ਅੱਜ ਵਿਧਾਨ ਸਭਾ ਨਾਪਾ ਦੇ ਪਿੰਡ ਮੱਲੇਵਾਲ ਦੇ ਵਿੱਚ ਇੱਕ ਤਾਂ ਜਨ ਸਭਾ ਕੈਂਪ ਜਿਸ ਦੇ 40 ਦੇ ਆਸ-ਪਾਸ ਜਿਹੜੇ ਕੰਮ ਨੇ ਉਹਦੇ ਸਬੰਧਤ ਇੱਕ ਛੱਤ ਤੇ ਥੱਲੇ ਸਾਰੇ ਅਫਸਰ ਸਾਹਿਬਾਨ ਆਏ ਹੋਣ ਜਿਨ੍ਹਾਂ ਵਿੱਚ ਐਸ.ਡੀ.ਐਮ. ਨਾਪਾ ਜ਼ਿਲਦਾਰ ਸਾਹਿਬ ਵੀਡੀਓ ਮੈਡਮ ਪਰ ਮੈਂ ਖੁਦ ਇੱਥੇ ਹਾਜ਼ਰ ਸੀਗਾ ਸਾਰਾ ਕੈਂਪ ਚੱਲ ਰਿਹਾ ਜੀ ਬਹੁਤ ਵੱਡਾ ਇਕੱਠ ਹੋਇਆ ਹੈ ਔਰ ਇਹਦੇ ਦਰਮਿਆਨੀ ਅਸੀਂ 154 ਲਾਹ ਪਾਤੀ ਜਿਹੜੇ ਵਿਧਾਨ ਸਭਾ ਨਾਪਾ ਦੇ ਵਿੱਚੋਂ ਨੇ ਤੇ ਉਹਨਾਂ ਨੂੰ ਅਸੀਂ ਜਿਹੜੇ ਅੱਜ ਕੱਚੇ ਕਰਾਂ ਦੇ ਪੈਸੇ ਜਿਹੜੇ ਆ ਉਹਦੀ ਸੈਂਕਸ਼ਨ ਲੈਟਰ ਜਿਹੜੀ ਆ ਜਾਰੀ ਕੀਤੀ ਹੈ 154 ਪਰਿਵਾਰ ਜਿਹੜੇ ਲਾਭਪਾਤਰੀ ਨੇ ਉਹਨਾਂ ਨੂੰ 2 ਕਰੋੜ 29 ਲੱਖ 42 ਹਜ਼ਾਰ 920 ਰੁਪਏ ਜਿਹੜੀ ਮਾਲੀ ਮਦਦ ਜਿਹੜੀ ਹੈ ਜੀ ਕੇਂਦਰ ਸਰਕਾਰ ਵੱਲੋਂ ਪੰਜਾਬ ਸਰਕਾਰ ਦੇ ਜ਼ਰੀਏ ਭੇਜੀ ਗਈ ਹੈ ਸੋ ਬਹੁਤ-ਬਹੁਤ ਧੰਨਵਾਦ ਕਰਦੇ ਆਂ ਸਰਕਾਰਾਂ ਦਾ ਔਰ ਜਿਹੜੇ ਮੈਂ ਤੁਹਾਡੇ ਵੀਰੇ ਦੱਸਣਾ ਚਾਹੁੰਦਾ ਜਿਨ੍ਹਾਂ ਨੇ ਹਜੇ ਅਪਲਾਈ ਨਹੀਂ ਕੀਤੇ ਜਾਂ ਸਲਾਹ ਚ ਨਹੀਂ ਜਾਂ ਕੁਝ ਤੁਸੀਂ ਗੱਲਾਂ ਚ ਆ ਕੇ ਟਾਈਮ ਖਰਾਬ ਕਰਦੇ ਆ ਕਿ ਤੈਨੂੰ ਭਾਜ ਜਦੋਂ ਨੂੰ ਭਾਜ ਜਨ ਸਵੈਦਾ ਕੈਂਪ ਲੱਗਣ ਰੇ ਮਤਲਬ ਇਹ ਆ ਕਿ ਤੁਸੀਂ ਆਪਣੇ ਡਾਕੂਮੈਂਟ ਸਾਰੇ ਲੈ ਆਜਾ ਦੇਖੋ 153 54 ਪਰਿਵਾਰਾਂ ਨੂੰ ਸੈਂਕਸ਼ਨ ਲੈਟਰ ਵੰਡੇ ਨੇ ਤੇ ਸਿੱਧੀ ਡਾਇਰੈਕਟ ਉਹਨਾਂ ਦੇ ਖਾਤੇ ਦੇ ਵਿੱਚ ਰਾਸ਼ੀ ਆਏਗੀ ਕੱਚੇ ਤੇ ਬੱਚੇ ਪੱਕੇ ਮਕਾਨ ਬਣਾਉਣ ਦੀ ਬਾਕੀ ਸਾਰੇ ਵਿਭਾਗਾਂ ਦੇ ਜਿਹੜੇ ਅਫਸਰ ਕਰਮਚਾਰੀ ਆ ਉਹਨਾਂ ਨੇ ਸਲਾਹ ਲਗਾਈਆਂ ਗਈਆਂ ਤਾਂ ਤੁਸੀਂ ਦੇਖ ਹੀ ਸਕਦੇ ਹੋ ਲੋ ਕਿੰਨਾ ਕਿੰਨਾ ਲਾਭ ਪਿਆ ਕਿ ਸਾਰੇ ਜਿਹੜੇ ਵਿਅਕਤੀ ਨੇ ਸਾਰੇ ਪਰਿਵਾਰ ਕਈ ਵਾਰੀ ਉਹਨਾਂ ਨੂੰ ਨਾਬਾ ਜਾਂ ਪਟਾਲਾ ਜਾਣ ਵਿੱਚ ਦਿੱਤਾ ਅੱਜ ਸਰਕਾਰ ਦੇ ਜਿਹੜੇ ਸਾਰੇ ਵਿਭਾਗਾਂ ਨੇ ਉਹਨਾਂ ਦੇ ਦਰਵਾਜ਼ੇ ਆਏ ਨੇ ਤੇ ਬਹੁਤ ਸਾਰੀਆਂ ਸਕੀਮਾਂ ਦੇ ਉਹਨਾਂ ਨੇ ਲਾਭ ਲਾਭ ਉਠਾਇਆ ਹੈਗਾ ਤੇ ਇਸ ਤੋਂ ਪਹਿਲਾਂ ਆਈਡੀ ਸਾਹਿਬ ਆ ਕੇ ਕਹਿੰਦੇ ਵੀਡੀਓ ਸਾਹਿਬ ਨੇ ਐਮਐਲਏ ਸਾਹਿਬ ਨੇ ਦੱਸਿਆ ਬਹੁਤ ਵੀ ਤੁਸੀ ਸਰ ਸਾਹਿਬ ਵੀ ਆਏ ਤੇ ਬਹੁਤ ਸਾਰੇ ਲੋਕਾਂ ਨੇ ਸਕੀਮਾਂ ਦਾ ਲਾਭ ਉਠਾਇਆ ਤੇ ਇੱਕ ਵਾਰੀ ਤੁਹਾਨੂੰ ਕਹਾਂ ਜੇਕਰ ਮੈਨੂੰ ਜੀ ਅੱਛਾ ਕੀ ਹੋਇਆ ਸੀ ਤੁਹਾਡੇ ਮਕਾਨ ਨੂੰ ਸਾਡਾ ਜੀ ਤੇ ਹੈ ਬਿਆਧੀ ਇੱਕ ਵਾਰਾ ਸੀ ਬਹੁਤ ਹਲਾਤ ਮਾਰੇ ਸੀ ਸਾਡੇ ਮਾਰਾ ਕੰਮ ਖਰਾਬ ਸੀ ਸਾਡਾ ਧੰਨਵਾਦ ਆ ਸਰਕਾਰ ਦਾ ਜਿਨ੍ਹਾਂ ਨੇ ਸਾਡੀ ਮਦਦ ਕੀਤੀ ਆ ਸਾਡਾ ਬਹੁਤ ਬੁਰਾ ਹਾਲ ਸੀ ਜੀ ਕਿੰਨੀ ਜੀ ਪਰੇਸ਼ਾਨੀ ਤੁਹਾਨੂੰ ਬਹੁਤ ਜ਼ਿਆਦਾ ਸੀ ਜੀ ਪਰ ਸਾਡੇ ਸਾਡੇ ਇੱਕ ਵਾਰਾ ਦੀ ਜੀ ਬਾਲੇ ਟੁੱਟੇ ਪਏ ਸੀ ਜੀ ਜੀ ਬਰਤੋ ਆਖੇ ਰੈਪ੍ਰੈਜ਼ੈਂਟਰ ਪਾਉਣਾ ਹੈ ਸਰ ਜੀ ਮੈਂ ਮਕਾਨ ਕੋਲ ਆ ਗਿਆ ਹਾਂ ਜੀ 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 ਰੱਤ ਬਾਦ ਅੱਜ ਜੀ ਰੱਤ ਕੁੰਜੀ ਹੈ ਧੰਨਵਾਦ ਜੀ ਜਿਨ੍ਹਾਂ ਨੇ ਸਾਨੂੰ ਇਹ ਚੈੱਕ ਦਿੱਤਾ ਦਾ ਅਸੀਂ ਅਸੀਂ ਪੁੱਜੋ ਮਾ ਜਰੀ ਤਾਂ ਕੁਲਦੀਪ ਕੌਰ ਮੇਰਾ ਨਾਮ ਆ ਜੀ ਘਰ ਸਾਡਾ ਮੀਂਹ ਦੇ ਵਿੱਚ ਘਰ ਦੇ ਵਿੱਚ ਮੀਂਹ ਦੇ ਵਿੱਚ ਘਰ ਚੋਂ ਆਉਂਦਾ ਜੀ ਅਸੀਂ ਨੇ ਘਰ